ਆ ਚੱਕ ਪੰਜਾਹ ਹਜ਼ਾਰ ਰੁਪਇਆ। ਤੁਸੀਂ ਮਾਰਕੀਟ ਦੇ ਵਿੱਚ ਅਫਵਾਹ ਉਡਾ ਰੱਖੀ ਕਿ ਤੀਹ ਰੁਪਏ ਚ ਟਾਇਲ ਆ, ਉਹ ਵੀ ਪ੍ਰੀਮੀਅਮ ਕੁਆਲਿਟੀ, ਵੀ ਅਸੀਂ ਤੀਹ ਰੁਪਏ ਚ ਟਾਇਲ ਦਿੰਦੇ ਆ।
ਹਾਂ ਵੀਰੇ।
ਕੁਆਲਿਟੀ ਵੀਰੇ?
ਪ੍ਰੀਮੀਅਮ ਟੌਪ, ਜਿੰਨੀ ਮਰਜ਼ੀ ਲੈ ਲਈ ਨਲੇ।
ਸੱਜਣੋ, ਮਾਨਸਾ ਸ਼ਹਿਰ ਦਾ ਸਭ ਤੋਂ ਸਭ ਤੋਂ ਵੱਡਾ ਸ਼ੋਰੂਮ ਆਰ ਕੇ ਮਾਰਬਲ, ਤੀਹ ਰੁਪਏ ਚ ਪ੍ਰੀਮੀਅਮ ਕੁਆਲਿਟੀ ਤੇ ਡਿਜ਼ਾਈਨ ਮੁੱਕ ਜਾਣਗੇ ਤੁਹਾਡੇ ਕੋਲੇ।
ਨਹੀਂ, ਡਿਜ਼ਾਈਨ ਚਾਹੇ ਦੋ ਸੌ ਲੈ ਲਈ ਵੀਰੇ।
ਦੋ ਸੌ ਡਿਜ਼ਾਈਨ। ਸੱਜਣੋ, ਪੂਰੇ ਬਾਜ਼ਾਰ 'ਚ ਨਹੀਂ, ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਡਿਜ਼ਾਈਨ ਨਹੀਂ ਮਿਲਣੇ ਜਿਹੜੇ ਬਾਈ ਹੁਰੀਆਂ ਕੋਲੋਂ ਮਿਲ ਜਾਣਗੇ। ਚੈੱਕ ਕਰਾ ਦੇ ਕੇ ਨਾ ਸੱਜਣਾ, ਆਹ ਦੇਖ, ਇਹ ਆਹ ਦੇਖ, ਡਿਜ਼ਾਈਨ ਨਹੀਂ ਮੁੱਕਦੇ, ਡਿਜ਼ਾਈਨ ਨਹੀਂ ਮੁੱਕਦੇ। ਆਹ ਚੱਕ ਨਵੇਂ ਤੋਂ ਨਵੇਂ ਡਿਜ਼ਾਈਨ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਖੜਿਆ ਮਾਨਸਾ ਤੇ। ਬਾਈ, ਐਡਰੈਸ ਦੱਸ ਦਿਓ ਆਪਣਾ।
ਮਾਨਸਾ ਸਰਸਾ ਰੋਡ ਤੇ ਵੀਰੇ, R K Marble and Tiles, near Dandiwal Palace, Jio pump ਦੇ ਜਮਾ ਬਿਲਕੁਲ ਨਜ਼ਦੀਕ।
ਠੀਕ ਹੈ। ਸੱਜਣੋ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੰਟੈਕਟ ਕਰ ਲਓ। ਪੂਰੇ ਮਾਨਸਾ ਦੇ ਵਿੱਚ ਸਭ ਤੋਂ ਵੱਡਾ ਸ਼ੋਰੂਮ ਆ ਬਾਈ ਦਾ। ਅੱਧੇ ਕਿੱਲੇ 'ਚ ਬਾਈ ਕੋਲੇ ਕਹਿੰਦੇ ਸਟਾਕ ਪਿਆ ਹੈ ਤੇ ਸਕਰੀਨ ਤੇ ਨੰਬਰ ਹੈ। ਤੀਹ ਰੁਪਏ, ਤੀਹ ਰੁਪਏ ਦੀ ਟਾਇਲ ਕਹਿੰਦੇ ਘੈਂਟ ਕੰਮ ਕਰ ਦੂ ਬਾਈ, ਸਿਰਾ ਰਿਸਪੌਂਸ ਹੈ। ਓਕੇ ਗੱਲਬਾਤ ਹੈ, ਉਰੇ ਆ ਜਾ ਕੇ ਇੱਧਰ ਗੱਲ ਨਹੀਂ ਮੁੱਕੀ ਗੱਲ। ਆਹ ਦੇਖ, ਸਟਾਕ ਦੇਖ, ਪੂਰਾ ਤਕੜਾ, ਪੂਰੀ ਪ੍ਰੀਮੀਅਮ ਕੁਆਲਿਟੀ। ਆਹ ਚੈੱਕ ਕਰੋ, ਲੋਕਾਂ ਵਾਂਗੂ ਕੱਲੀਆਂ ਟਾਈਲਾਂ ਡਿਸਪਲੇ ਨਹੀਂ ਕਰੀਆਂ ਬਾਈ ਨੇ, ਸਣੇ ਬਾਥਰੂਮ ਬਣਾ ਕੇ ਦਿਖਾਤੇ। ਆਹ ਚੈੱਕ ਕਰ, ਸਕਰੀਨ ਤੇ ਨੰਬਰ ਹੈ।